ਖਾਲਸਾ ਜੀ ਬਾਈ ਹਜ਼ਾਰ ਬੱਚੀਆਂ ਨੰਗਿਆਂ ਕਰਕੇ ਲਿਜਾ ਰਿਹਾ ਸੀ। ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਤਨ ਦੇ ਪਰਨੇ ਲਾਹ ਕੇ, ਉਹਨਾਂ ਦੇ ਸਰੀਰ ਢੱਕ ਕੇ, ਅਬਦਾਲੀ ਦਾ ਮੂੰਹ ਭੰਨ ਕੇ ਉਹਨਾਂ ਬੱਚੀਆਂ ਨੂੰ ਕਿਹਾ, ਤੁਸੀਂ ਪੰਥ ਦੀਆਂ ਧੀਆਂ ਜੇ ਤੇ ਤੁਹਾਨੂੰ ਪੰਥ ਇੱਜ਼ਤ ਦੇ ਨਾਲ ਘਰਾਂ ਵਿੱਚ ਛੱਡ ਕੇ ਆਵੇਗਾ। ਤੇ ਕੋਈ ਵੀ ਭਾਰਤ ਦਾ ਰਾਜਪੂਤਾਨਾ ਘਰਾਨਾ ਅਹਿਮਦ ਸ਼ਾਹ ਅਬਦਾਲੀ ਨੂੰ ਰੋਕਣ ਦੀ ਜੁਰਤ ਨਹੀਂ ਕਰਦਾ। ਆ ਅਕਾਲ ਤਖਤ ਦੇ ਦੀਦਾਰੇ ਕਰਦੇ ਆ। Akal Takht Di Taqat Ki Hai? ਜਿਸ ਅਹਿਮਦ ਸ਼ਾਹ ਅਬਦਾਲੀ ਨੂੰ ਭਾਰਤ ਦਾ ਕੋਈ ਰਾਜਾ ਨਾ ਰੋਕ ਸਕਿਆ, ਉਸ ਅਹਿਮਦ ਸ਼ਾਹ ਅਬਦਾਲੀ ਦਾ ਜੇ ਮੂੰਹ ਭੰਨਿਆ ਤੇ ਅਕਾਲ ਤਖਤ ਦੇ ਬੁੱਢੇ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਭੰਨਿਆ ਸੀਗਾ। ਅੱਜ ਸਾਡੇ ਹਾਲਾਤ ਇਹ ਨੇ, ਆਪਾਂ ਬੱਚਿਆਂ ਨੂੰ ਉਹਨਾਂ ਦੇ ਵਾਰਸ ਬਣਾਉਣਾ ਚਾਹੁੰਦੇ ਆ ਜਿਹੜੇ ਨਚਾਰ ਨੇ, ਜਿਹੜੇ ਲੱਚਰ ਗੀਤ ਗਾਉਂਦੇ ਆ। ਵੇਖੋ ਕੈਸੇ ਬਜ਼ੁਰਗ ਨੇ ਸਾਡੇ, ਜਿਨ੍ਹਾਂ ਦੇ ਘਰ ਵਿੱਚ ਬੱਚਾ ਜਨਮ ਲੈਂਦਾ ਸੀ ਤੇ ਕਹਿੰਦੇ ਸੀ ਦਸ਼ਮੇਸ਼ ਦੇ ਚਰਨਾਂ ਤੋਂ ਕੁਰਬਾਨ ਕਰਕੇ ਜਾਵਾਂਗਾ।